ਫਿਲੌਰ ਗੁਰਦੁਆਰਾ ਸਿੰਘਾ ਸ਼ਹੀਦਾ ਡੇਰਾ ਆਲੋਵਾਲ ਬੇਟ ਨੰਗਲ ਵਿਖੇ 5 ਰੋਜ਼ਾ ਮਹਾਨ ਸਮਾਗਮ ਸ੍ਰੀ ਗੁਰੂ ਨਾਨਕ ਦੇਵ ਜੀ ਦੇ 551 ਪ੍ਰਕਾਸ਼ ਉਤਸਵ ਤੇ ਮਾਤਾ ਪ੍ਰਕਾਸ਼ ਕੌਰ ਜੀ ਦੀ ਸਾਲਾਨਾ ਬਰਸੀ ਨੂੰ ਸਮਰਪਿਤ ਕਰਦੇ ਹੋਏ ਸੰਤ ਬਾਬਾ ਜਰਨੈਲ ਸਿੰਘ ਤੇ ਸੇਵਾਦਾਰ ਬਾਬਾ ਸੁਖਵਿੰਦਰ ਸਿੰਘ ਵੱਲੋਂ ਅੱਜ ਬਲਦਾਂ ਦੀਆਂ ਦੌੜਾਂ ਕਰਵਾਈਆਂ ਗਈਆਂ। ਜੋ ਬਲਦ ਫਸਟ ਆਏ, ਉਹਨਾਂ ਨੂੰ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਬਲਦਾਂ ਦੀਆਂ ਦੌੜਾਂ ਵਿੱਚ ਹਿੱਸਾ ਲੈਣ ਲਈ ਬਹੁਤ ਦੂਰੋਂ ਦੂਰੋਂ ਲੋਕ ਬਲਦਾਂ ਦੀਆਂ ਜੋੜੀਆਂ ਲੈ ਕੇ ਆਏ ਸਨ। ਬਲਦਾਂ ਦੀਆਂ ਦੌੜਾਂ ਨੂੰ ਲੋਕਾਂ ਨੇ ਵੀ ਬਹੁਤ ਹੀ ਆਨੰਦ ਮਾਣਿਆ। ਸੇਵਾਦਾਰ ਬਾਬਾ ਸੁਖਵਿੰਦਰ ਸਿੰਘ ਨੇ ਦੱਸਿਆ ਕਿ 24 ਤਰੀਕ ਨੂੰ ਅੱਖਾਂ ਦਾ ਕੈਂਪ ਲਗਾਇਆ ਜਾਏਗਾ। ਲੋੜਵੰਦ ਲੋਕਾਂ ਨੂੰ ਲੈਂਸ ਪਾਏ ਜਾਣਗੇ ਤੇ ਐਨਕਾਂ ਵੀ ਦਿੱਤੀਆਂ ਜਾਣਗੀਆਂ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇੱਕ ਖਾਸ ਰਿਪੋਰਟ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਿੰਘਾ ਸ਼ਹੀਦਾਂ ਡੇਰਾ ਸੰਤ ਬਾਬਾ ਜਰਨੈਲ ਸਿੰਘ ਜੀ ਨੰਗਲ ਬੇਟ ਨਜ਼ਦੀਕ ਆਲੋਵਾਲ ਫਿਲੌਰ ਵਿਖੇ ਜੋ 5 ਰੋਜ਼ਾ ਮਹਾਨ ਗੁਰਮਤਿ ਸਮਾਗਮ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ 551ਵੇਂ ਪ੍ਰਕਾਸ਼ ਪੁਰਬ ਨੂੰ ਅਤੇ ਮਾਤਾ ਪ੍ਰਕਾਸ਼ ਕੌਰ ਦੀ ਸਾਲਾਨਾ ਬਰਸੀ ਨੂੰ ਸਮਰਪਿਤ ਆਰੰਭ ਹੋਇਆ ਸੀ, ਉਸ ਸਮਾਗਮ ਦੇ ਵਿੱਚ ਅੱਜ ਅਸੀਂ ਚੌਥੇ ਦਿਨ ਦੇ ਪੜਾਅ ਵਿੱਚ ਪਹੁੰਚੇ। ਚੌਥੇ ਦਿਨ ਦਾ ਸਮਾਗਮ ਅੱਜ ਹੋਇਆ, ਜਿਹਦੇ ਵਿੱਚ ਅੰਮ੍ਰਿਤ ਵੇਲੇ ਤਿੰਨ ਸ੍ਰੀ ਸਹਿ ਸਿਮਰਨ ਪਾਠ, ਜਪਜੀ ਸਾਹਿਬ, ਚੌਪਈ ਸਾਹਿਬ, ਮੂਲ ਮੰਤਰ, ਤਾਤੀ ਬਾਉ ਦੇ ਜਾਪਾਂ ਸਮੇਤ ਆਰੰਭ ਹੋਏ। ਉਪਰੰਤ ਨਿਤਨੇਮ ਤੋਂ ਬਾਅਦ ਆਸਾ ਦੀ ਵਾਰ ਦੇ ਕੀਰਤਨ, ਫਿਰ ਸੁਖਮਨੀ ਸਾਹਿਬ ਦਾ ਜਾਪ ਆਰੰਭ ਹੋਇਆ। ਭੋਗ ਪਾ ਕੇ ਅਰਦਾਸਾਂ ਬੇਨਤੀਆਂ ਕਰਕੇ ਅੱਜ ਪੇਂਡੂ ਖੇਡ ਮੇਲਾ, ਜੋ ਵਿਰਾਸਤੀ ਖੇਡ ਮੇਲੇ ਸੀ, ਬੈਲਾਂ ਦੀ ਹਲਟੀ ਦੌੜ, ਗੁਰਦੁਆਰਾ ਸਾਹਿਬ ਵਿਖੇ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਆਪਣੇ ਕਰ ਕਮਲਾਂ ਨਾਲ ਉਦਘਾਟਨ ਕਰਕੇ ਇਸ ਖੇਡ ਦਾ ਪ੍ਰਾਰੰਭ ਕੀਤਾ, ਜਿਹਦੇ ਵਿੱਚ ਸੈਂਕੜੇ ਬਲਦ ਲੈ ਕੇ ਇੱਥੇ ਬਲਦਾਂ ਵਾਲੇ ਵੀਰ ਪਹੁੰਚੇ ਤੇ ਜਿੱਥੇ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਅੱਜ ਖੇਡ ਮੇਲਾ ਹੋਇਆ। ਤੇ ਮੈਂ ਕਹਾਂਗਾ ਵੀ ਕਰੋਨਾ ਵਾਇਰਸ ਤੋਂ ਬਾਅਦ ਇਹ ਪਹਿਲਾ ਮੇਲਾ ਹੋਵੇਗਾ ਜਿਹੜਾ ਇੱਥੇ ਮਨਾਇਆ ਗਿਆ, ਜਿੱਥੇ ਬਹੁਤ ਵੱਡੀ ਗਿਣਤੀ ਵਿੱਚ ਅੱਜ ਸੰਗਤਾਂ ਨੇ, ਦਰਸ਼ਕ ਵੀਰਾਂ ਨੇ ਇੱਥੇ ਸ਼ਿਰਕਤ ਕੀਤੀ। ਘੁੰਮਣ ਟੀਵੀ ਤੇ ਲਾਈਵ ਚੱਲਿਆ ਅਤੇ ਬਾਕੀ ਹੋਰ ਟੀਵੀ ਚੈਨਲਾਂ ਵਾਲੇ ਵੀ ਸਾਰੇ ਪਹੁੰਚੇ। ਤੇ ਜਿੱਥੇ ਅੱਜ ਰਾਜਕੁਮਾਰ ਨੰਗਲ, ਪਿੰਡ ਨੰਗਲ ਤੋਂ ਇਸ ਖੇਡ ਮੇਲੇ ਦੀ ਉਹਨੇ ਵੀ ਆ ਕੇ ਸਾਰੀ ਕਵਰੇਜ ਕੀਤੀ ਹੈ। ਤੇ ਮੈਂ ਜਿੰਨੇ ਵੀ ਦਰਸ਼ਕ ਇੱਥੇ ਆਏ ਅਤੇ ਬਲਦਾਂ ਵਾਲੇ ਵੀਰ ਆਏ, ਅਸੀਂ ਆਪਣੇ ਵੱਲੋਂ, ਸੰਤ ਬਾਬਾ ਜਰਨੈਲ ਸਿੰਘ ਜੀ ਉਹਨਾਂ ਵੱਲੋਂ, ਸਮੁੱਚੇ ਜਥੇ ਵੱਲੋਂ ਉਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦੇ ਹਾਂ। ਤੇ ਇਸੇ ਤਰ੍ਹਾਂ ਇਹ ਮੇਲਾ ਜਿਹੜਾ ਚੱਲਦਾ ਰਹੇਗਾ, ਉਹਨਾਂ ਨੂੰ ਅਗਾਂਹ ਵੀ ਸੱਦਾ ਦਿੰਦੇ ਵੀ ਹਰ ਸਾਲ ਇਹ ਸਮਾਗਮ ਚੱਲਦਾ ਰਹਿਣਾ, ਸਾਰੇ ਇਸੇ ਤਰ੍ਹਾਂ ਪਹੁੰਚਿਆ ਕਰੋ। ਤੇ ਇਹਦੇ ਵਿੱਚ ਮੈਂ ਦੇਖਿਆ ਵੀ ਇੱਕ ਇੱਕ ਜਿਹੜਾ ਬਲਦ ਹੈ ਉਹ 20-20 ਲੱਖ ਰੁਪਏ ਦੀ ਕੀਮਤ ਦਾ ਜਿਹਨੂੰ ਇਸ ਖੇਡ ਮੇਲੇ 'ਚ ਲਿਆਂਦਾ ਗਿਆ, ਤੇ ਜਿਨ੍ਹਾਂ ਬਲਦਾਂ ਨੇ ਬਹੁਤ ਹੀ ਖੇਡ ਮੇਲੇ ਵਿੱਚ ਵਧੀਆ ਪ੍ਰਦਰਸ਼ਨ ਕੀਤਾ, ਪ੍ਰਬੰਧਕਾਂ ਨੇ ਬੜੇ ਵਧੀਆ ਪ੍ਰਬੰਧ ਕੀਤੇ ਅਤੇ ਸਾਰੇ ਜਿੰਨੇ ਵੀ ਇੱਥੇ ਦੇਖਣ ਵਾਲੇ ਆਏ ਵੀਰ, ਉਹ ਵੀ ਦਰਸ਼ਕ ਵੀਰ ਵੀ ਬੜੇ ਪਿਆਰ ਨਾਲ ਉਹਨਾਂ ਨੇ ਇਸ ਖੇਡ ਮੇਲੇ ਦਾ ਆਨੰਦ ਮਾਣਿਆ। ਤੇ ਮੈਂ ਆਸ ਕਰਦਾ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ, ਜੋ ਕਰੋਨਾ ਵਾਇਰਸ ਦੀ ਭਿਆਨਕ ਬਿਮਾਰੀ ਚੱਲੀ ਹੈ, ਕਿਸਾਨਾਂ ਤੇ ਵੱਡਾ ਸੰਕਟ ਆਇਆ, ਉਸ ਸੰਕਟ ਤੋਂ ਸਾਨੂੰ ਮੁਕਤ ਕਰਕੇ ਇਹੋ ਜਿਹੀਆਂ ਖੇਡਾਂ ਵੱਲ ਸਾਡਾ ਧਿਆਨ ਮਹਾਰਾਜ ਲਵਾਵੇ ਤੇ ਅਸੀਂ ਸਾਰੇ ਲੋਕ ਹੱਸਦੇ ਖੇਡਦੇ ਰਹੀਏ। ਜਿਵੇਂ ਅੱਜ ਵੀ ਇੱਥੇ ਮੈਂ ਦੇਖ ਰਿਹਾ ਸੀ, ਬਹੁਤ ਸਮੇਂ ਤੋਂ ਬਾਅਦ ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਆਈ ਹੈ ਜਿਹੜੇ ਇਸ ਸਮਾਗਮ ਵਿੱਚ ਪਹੁੰਚੇ। ਤੇ ਮੈਂ ਆਸ ਕਰਦਾ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਇਹ ਖੇਡ ਮੇਲੇ ਚੱਲਦੇ ਰਹਿਣ, ਇਸੇ ਤਰ੍ਹਾਂ ਦੁਨੀਆ ਆਨੰਦ ਮਾਣਦੀ ਰਹੇ ਤੇ ਸਾਰਿਆਂ ਨੂੰ ਸੇਵਾ ਦਾ ਮੌਕਾ ਮਿਲਦਾ ਰਹੇ।
ਕੱਲ੍ਹ ਦਾ ਕੈਂਪ ਦਾ
ਤੇ ਕੱਲ੍ਹ ਪੰਜਵਾਂ ਦਿਨ ਇਸ ਸਮਾਗਮ ਦਾ, ਜਿਹਦੇ ਵਿੱਚ ਅੱਖਾਂ ਦਾ ਮਹਾਨ ਕੈਂਪ ਲੱਗ ਰਿਹਾ।
ਇਹ ਅਰੋੜਾ ਆਈਜ਼ ਹਸਪੀਟਲ ਜਲੰਧਰ ਤੋਂ ਜੋ ਅੱਖਾਂ ਦੇ ਮਾਹਰਾਂ ਦੀ ਟੀਮ, ਡਾਕਟਰਾਂ ਦੀ ਟੀਮ ਪਹੁੰਚ ਰਹੀ ਹੈ, ਜਿਹੜੇ ਆਏ ਹੋਏ ਮਰੀਜ਼ਾਂ ਦੀ ਅੱਖਾਂ ਦਾ ਮੁਆਇਨਾ ਕਰਨਗੇ, ਲੋੜਵੰਦ ਮਰੀਜ਼ਾਂ ਦੀਆਂ ਅੱਖਾਂ ਦੇ ਆਪਰੇਸ਼ਨ ਕਰਕੇ ਲੈਂਜ ਪਾਏ ਜਾਣਗੇ ਤੇ ਬਾਕੀ ਜਿੰਨੇ ਵੀ ਆਉਣਗੇ, ਐਨਕਾਂ ਵਾਲਿਆਂ ਨੂੰ ਐਨਕਾਂ ਦਿੱਤੀਆਂ ਜਾਣਗੀਆਂ, ਦਵਾਈਆਂ ਵਾਲਿਆਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ। ਦੇਸ਼ ਵਿਦੇਸ਼ ਵਸੀਆਂ ਸਾਰੀਆਂ ਸੰਗਤਾਂ ਜਿਨ੍ਹਾਂ ਨੇ ਇਸ ਜੋੜੇ ਮੇਲੇ ਵਿੱਚ ਆਪਣਾ ਸਹਿਯੋਗ ਦਿੱਤਾ, ਸਮੂਹਕ ਲੜਕੀਆਂ ਦੇ ਆਨੰਦ ਕਾਰਜਾਂ ਵਿੱਚ ਤੇ ਸਮੁੱਚੇ ਸੰਤ ਸਮਾਗਮ ਵਿੱਚ, ਕੀਰਤਨ ਦਰਬਾਰ ਵਿੱਚ, ਖੇਡ ਮੇਲੇ ਵਿੱਚ, ਅੱਖਾਂ ਦੇ ਕੈਂਪ ਵਿੱਚ, ਮੈਂ ਉਹਨਾਂ ਸਾਰੇ ਭਰਾਵਾਂ ਦਾ, ਸਾਰਿਆਂ ਵੀਰਾਂ ਦਾ, ਬੀਬੀਆਂ ਦਾ, ਭੈਣਾਂ ਦਾ, ਦੇਸ਼ ਵਿਦੇਸ਼ ਵਸੇ ਸਾਰਿਆਂ ਦਾ ਧੰਨਵਾਦ ਕਰਦਾ ਤੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਮਹਾਰਾਜ ਜੋ ਭਾਵਨਾ ਮੁੱਖ ਰੱਖ ਕੇ ਆਪਦੇ ਚਰਨਾਂ 'ਚ ਇਹਨਾਂ ਪਰਿਵਾਰਾਂ ਨੇ ਸੇਵਾਵਾਂ ਕੀਤੀਆਂ, ਉਹਨਾਂ ਸਾਰਿਆਂ ਪਰਿਵਾਰਾਂ ਨੂੰ ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀ ਬਖਸ਼ਿਓ, ਬੱਚਿਆਂ ਨੂੰ ਮਾਤਾ ਪਿਤਾ ਦੇ ਆਗਿਆਕਾਰੀ ਬਣਾ ਕੇ ਰੱਖਿਓ, ਉੱਚ ਵਿੱਦਿਆ ਦੀਆਂ ਦਾਤਾਂ ਬਖਸ਼ਿਓ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ।